ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੇਰਾ ਨੰਬਰ ਹੈਗਾ ਉਹਨਾਂ ਕੋਲ? ਮੈਂ ਲੈ ਲੈਣਾ ਭਾਈ, ਲੈ ਲੈਣਾ, ਤੁਹਾਨੂੰ ਭੇਜ ਦੇਣਾ।
ਅੱਜ ਬੜੀ ਖੁਸ਼ੀ ਦੀ ਗੱਲ ਹੈ, ਭਗਵਾਨ ਸ਼੍ਰੀ ਰਾਮ ਜੀ ਦੀ ਕਿਰਪਾ ਦੇ ਨਾਲ ਅੱਜ ਅਯੁਧਿਆ ਦੇ ਵਿੱਚ ਇੱਕ ਵਿਸ਼ਾਲ ਭਵਯ ਮੰਦਿਰ ਦਾ ਨਿਰਮਾਣ ਹੋਇਆ ਹੈ ਤੇ ਮੈਂ ਸਮਝਦਾ ਅੱਜ ਦਾ ਦਿਨ ਬਹੁਤ ਖੁਸ਼ਹਾਲ, ਖੁਸ਼ੀਆਂ ਭਰਿਆ ਦਿਨ ਹੈ ਤੇ ਪੂਰੀ ਦੁਨੀਆ ਦੇ ਅੰਦਰ, ਨਾ ਸਿਰਫ ਸਾਡੇ ਦੇਸ਼ ਦੇ ਅੰਦਰ ਬਲਕਿ ਪੂਰੀ ਦੁਨੀਆ ਦੇ ਅੰਦਰ ਲੋਕ ਅੱਜ ਦੇ ਦਿਨ ਨੂੰ ਉਡੀਕ ਰਹੇ ਸੀ ਤੇ ਅੱਜ ਦਾ ਦਿਨ ਜਿਹੜਾ ਉਹ ਬਹੁਤ ਵੱਡੇ ਖੁਸ਼ੀ ਦੇ ਨਾਲ ਮਨਾ ਰਹੇ।
ਆਜੋ ਆਜੋ, ਸਾਰੇ ਇੱਧਰ ਆਜੋ।